ਮੋਗਾ ਜ਼ਿਲ੍ਹਾ ਦੇ ਪਿੰਡ ਥਰਾਜ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਹੋਈ ਖੂਨੀ ਝੜਪ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਪਾਣੀ ਵਾਲੀਆਂ ਟੈਂਕੀਆਂ ਤੱਕ ਵੱਢ ਸੁੱਟੀਆਂ। ਜੀ ਹਾਂ, ਦੱਸ ਦਈਏ ਪੂਰਾ ਮਾਮਲਾ ਬਾਘਾ ਪੁਰਾਣਾ ਦੇ ਪਿੰਡ ਥਰਾਜ ਤੋਂ ਸਾਹਮਣੇ ਆਇਆ ਹੈ, ਜਿੱਥੇ ਪੈਸੇ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਝਗੜ ਪਈਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਸਰੇ ਉੱਪਰ ਹਮਲਾ ਕਰ ਦਿੱਤਾ ਤੇ ਉਹਨਾਂ ਵਿੱਚੋਂ ਇੱਕ ਧਿਰ ਦਾ ਗੁੱਟ ਵੱਢਿਆ ਗਿਆ ਤੇ ਦੂਸਰੀ ਧਿਰ ਮੋਗੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਪਈ ਹੈ।
ਬੀਬੀ ਜੀ, ਕੀ ਮਾਮਲਾ, ਕੌਣ ਬੰਦੇ ਸੀ ਜਿਹੜੇ ਤੁਹਾਡੇ ਘਰ ਦੇ ਵਿੱਚ ਆ ਕੇ ਭੰਨ ਤੋੜ ਕੀਤੀ ਆ, ਕੁੱਟਮਾਰ ਕੀਤੀ ਆ ਤੁਹਾਡੇ ਬੱਚਿਆਂ ਦੀ? ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਹੈ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜਦੋਂ ਆ ਕੇ ਤੇ ਲੈ ਕੇ ਸੰਦ ਸੀਗੇ ਉਹਨਾਂ ਕੋਲੇ। ਮੇਰੇ ਬੱਚਿਆਂ ਨੂੰ ਬਸ ਮਾਰਨ ਹੀ ਲੱਗ ਗਏ, ਸਾਡੇ ਤਖਤੇ ਭੰਨ ਤੇ ਸਾਡਾ ਕੁਛ ਨਹੀਂ ਬਣਨ ਦਿੱਤਾ ਉਹਨਾਂ ਨੇ। ਮੇਰੇ ਬੱਚੇ ਦੇ ਵੱਡੇ ਦੇ ਛੋਟੇ ਦੇ ਸਭ ਦੇ ਸੱਟਾਂ, ਬੱਚੇ ਦੀ ਵੱਡੇ ਦੀ ਆ, ਛੋਟੇ ਦੀ ਬਾਂਹ ਵੱਢੀ ਗਈ। ਸਾਨੂੰ ਕੋਈ ਪਤਾ ਨਹੀਂ ਲੱਗਾ ਜਦੋਂ ਦੜ ਦੜ ਕਰਦੇ ਅੰਦਰ ਵੜ ਗਏ। ਇਹਨਾਂ ਨੂੰ 4-5 ਸਾਲ ਹੋ ਗਏ ਮੇਰੇ ਬੱਚਿਆਂ ਦੇ ਮਗਰ ਪਿਆ ਨੂੰ, ਹੁਣ ਵੀ ਬੋਲਦਾ, ਕਹਿੰਦਾ ਤੁਹਾਨੂੰ ਵੱਢੂੰਗਾ ਜਦੋਂ ਘਰੇ ਜਾਵੜੇ, ਮੈਂ ਛੱਡਦਾ ਨਹੀਂ ਤੁਹਾਨੂੰ। ਇਹੀ ਮਾਮਲਾ, ਮੇਰਾ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਖਹਿੜਾ ਛੱਡਿਓ, ਉਹਨੂੰ ਆਪਦੇ ਘਰੇ ਲੈ ਜੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡਾ ਥਾਂ ਛੁੱਟ ਜਾਵੇ, ਜਿਹੜਾ ਉਹਦਾ ਮੁੰਡੇ ਦਾ ਹਿੱਸਾ ਬਣਦਾ ਸੀ, ਜਦੋਂ ਪੰਚਾਇਤ ਵਾਲੇ ਕਹਿੰਦੇ ਅਸੀਂ ਦੇ ਦਾਂਗੇ ਤੇ ਉਹ ਸਾਡੇ ਘਰੋਂ ਚਲੀ ਜਾਵੇ।
ਸਰਪੰਚ ਸਾਹਿਬ, ਇੱਕ ਜਿਹੜੀ ਹੈਗੀ ਆ ਆਪਣਾ ਜਿਹੜੀ ਹੈਗੀ ਆ ਸਤਪਾਲ ਸਿੰਘ ਦੇ ਘਰੇ ਕੁੱਟਮਾਰ ਦਾ ਜਿਹੜਾ ਹੈਗਾ, ਉਹਨਾਂ ਨੇ ਕਿਹਾ ਕਿ ਸਾਡੇ ਘਰੇ ਆ ਕੇ ਜਿਹੜੀ ਹੈਗੀ ਆ ਕੁੱਟਮਾਰ ਹੋਈ ਆ, ਕੀ ਪੂਰਾ ਮਾਮਲਾ ਹੈ? ਪੂਰਾ ਮਾਮਲਾ ਕੀ ਹੈ ਜੀ, ਕੀ ਕਹਿਣਾ ਚਾਹੋਗੇ?
ਮਾਮਲਾ ਜੀ ਇਹਨਾਂ ਦੀ ਘਰੇ ਲੜਾਈ ਹੋਈ ਹੈ, ਪਤਾ ਨਹੀਂ ਘਰੇ ਹੋਈ ਹੈ ਕਿ ਇੱਥੇ ਗਲੀ 'ਚ ਹੋਈ ਹੈ, ਇਹ ਨਹੀਂ ਪਤਾ ਸਾਨੂੰ। ਅਸੀਂ ਕਹਿ ਸਕਦੇ ਲੜਾਈ ਜ਼ਰੂਰ ਹੋਈ ਹੈ ਇਹਨਾਂ ਦੀ। ਸਾਨੂੰ ਇਹਨਾਂ ਨੇ ਕਿਸੇ ਨੇ ਇਤਲਾਹ ਨਹੀਂ ਦਿੱਤੀ, ਨਾ ਉਹਨਾਂ ਨੇ ਇਤਲਾਹ।
ਬੂਟਾ ਸਿੰਘ, ਕੀ ਮਾਮਲਾ ਸੀ ਜਿਹੜਾ ਤੁਹਾਡੇ ਘਰ ਦੇ ਵਿੱਚ ਆ ਕੇ ਨਿੰਮੇ ਨੇ ਕੁੱਟਮਾਰ ਕੀਤੀ ਹੈ? ਕੌਣ ਕੌਣ ਬੰਦੇ ਸੀ? ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਜੀ ਸਾਡਾ ਥਾਂ ਦਾ ਸੀਗਾ ਜੀ, ਉਧਰਲੇ ਪਾਸੇ ਥਾਂ ਪਿਆ ਮੇਰਾ 7.5 ਮਰਲੇ, ਉਹਦਾ ਰੌਲਾ ਸੀਗਾ ਜੀ। ਉਹਦੇ ਨਕਾਲ ਹੀ ਆਇਆ ਉਹ ਇੱਥੇ ਸਾਨੂੰ ਮਾਰਨ। ਉਹਨੇ ਕੱਲ ਵੀ ਕਿਹਾ, ਕਹਿੰਦਾ ਇਹਨਾਂ ਨੂੰ ਮਾਰ ਕੇ ਛੱਡੂ ਮੈਂ ਦੋਨਾਂ ਭਰਾਵਾਂ ਨੂੰ।
ਫਿਰ ਤੁਸੀਂ ਕੀ ਕੀਤਾ ਜਦੋਂ ਤੁਹਾਡੇ ਘਰ ਦੇ ਵਿੱਚ ਆਏ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਮਗਰੋਂ ਉਹਨਾਂ ਨੇ ਕਿਰਪਾਨਾਂ ਚਲਾਉਣੀਆਂ ਸ਼ੁਰੂ ਕਰਤੀਆਂ ਜੀ, ਅਸੀਂ ਭੱਜ ਭੱਜ ਅੰਦਰ ਵੜ ਗਏ। ਦੋਨੇ ਭਰਾ ਸੀਗੇ, ਇਹਨਾਂ ਬਾਹਰਲੇ ਬੰਦਿਆਂ ਨੇ ਛੁਡਾਇਆ ਸਾਨੂੰ ਆ ਕੇ ਇੱਥੇ।
ਲਖਵਿੰਦਰ ਸਿੰਘ ਜੀ, ਜਿਹੜੀ ਹੈਗੀ ਆ ਸਤਪਾਲ ਦੇ ਘਰੇ ਆ ਕੇ ਨਿੰਮਾ ਤੇ ਕੁਝ ਜਿਹੜੇ ਹੋਰ ਅਣਪਛਾਤੇ 20-25 ਬੰਦੇ ਆ, ਉਹਨਾਂ ਨੇ ਇਹਨਾਂ ਦੇ ਘਰ ਦੇ ਵਿੱਚ ਭੰਨ ਤੋੜ ਕੀਤੀ ਆ, ਘਰੇ ਆ ਕੇ ਕੁੱਟਮਾਰ ਕੀਤੀ ਆ, ਕੀ ਪੂਰਾ ਮਾਮਲਾ ਸੀ, ਕੀ ਕਹਿਣਾ ਚਾਹੋਗੇ?
ਪੂਰਾ ਮਾਮਲਾ ਇਹ ਹੈ ਜੀ ਜਨਾਬ, ਅਸੀਂ ਤਾਂ ਖੜੇ ਸੀ ਇੱਥੇ ਬਾਹਰ, ਬੰਦੇ ਤਾਂ ਬਹੁਤ ਹੋਰ ਵੀ ਖੜੇ ਸੀਗੇ ਤੇ ਪਰ ਕੋਈ ਆਇਆ ਨਹੀਂ ਗਾ ਇਹਨਾਂ ਦੇ ਵਿੱਚ ਛਡਾਉਣ 'ਚ। ਅਸੀਂ ਦੋ ਮੁੰਡੇ ਸੀਗੇ ਇੱਥੇ ਖੜੇ, ਅਸੀਂ ਆਏ ਮੁੜ ਕੇ, ਅਸੀਂ ਕੋ ਲੜਕਰਾ ਮਾਰਿਆ, ਫੇਰ ਉਹ ਭੱਜੇ ਵਿੱਚੋਂ। ਤਿੰਨ ਬੰਦੇ ਹਲੇ ਵੀ ਅੰਦਰ ਹੀ ਸੀ ਇਹਨਾਂ ਦੇ। ਉਹ ਆ ਅੰਦਰਲੇ ਬਾਰ ਤੇ ਇਹਨਾਂ ਦੇ ਡੰਡੇ ਡੁੰਡੇ ਮਾਰੀ ਜਾਂਦੇ ਸੀ। ਬੁੜੀਆਂ ਨੇ ਬੰਦੇ ਨੂੰ ਅੰਦਰ ਬਾਹਰ ਲਾ ਰੱਖਿਆ ਸੀ ਇਹਨੂੰ, ਬੂਟੇ ਸਿੰਘ ਨੂੰ।
ਤੇ ਦੂਜੇ ਦੇ ਸੱਟਾਂ ਸੁੱਟਾਂ ਮਾਰ ਗਏ ਸੀ। ਮੁੜ ਕੇ ਉਹਦੇ ਘਰ ਵਾਲੇ ਨੇ ਕਦੋਂ ਰੌਲਾ ਪਾਇਆ, ਕਹਿੰਦੀ ਮੇਰੇ ਘਰ ਵਾਲੇ ਨੂੰ ਮਾਰ ਦੇਣਗੇ, ਛੁਡਾ ਲਓ। ਫੇਰ ਅਸੀਂ ਗਏ, ਦੋ ਜਾਣੇ ਵਧੇ ਅਸੀਂ, ਬਾਕੀ ਖੜੇ ਬਹੁਤ ਸੀ ਬੰਦੇ ਇੱਥੇ, ਹੋਰ ਕਿਸੇ ਦੀ ਜ਼ਰੂਰਤ ਨਹੀਂ ਪਈ ਵੀ ਉਹਨਾਂ ਦੇ ਵਿੱਚ ਵੜ ਜੀਏ ਜਾ ਕੇ।
ਤੁਹਾਡਾ ਕੀ ਉਹ ਜਿਹੜੇ ਬੰਦੇ ਕੁੱਟਮਾਰ ਕਰਨ ਵਾਲੇ ਸੀ, ਉਹ ਘਰ ਦੇ ਅੰਦਰ ਵੜ ਕੇ ਕੁੱਟਮਾਰ ਕੀਤੀ ਆ ਉਹਨਾਂ ਨੇ?
ਉਹ ਅੰਦਰ ਹੀ ਸੀਗੇ ਜੀ, ਅੰਦਰੋਂ ਹੀ ਭੱਜੇ ਆ। ਕਦੋਂ ਅਸੀਂ ਇੱਟਾਂ ਚਲਾਈਆਂ, ਅੰਦਰੋਂ ਨਿਕਲਿਆ ਇਹਨਾਂ ਦੇ ਮੇਨ ਗੇਟ ਚੋਂ।
ਤੁਹਾਡਾ ਸਤਪਾਲ, ਕੀ ਮਾਮਲਾ ਹੋਇਆ ਜਿਹੜਾ 13 ਤਰੀਕ ਨੂੰ 7:30 ਵਜੇ ਤੁਹਾਡੇ ਘਰੇ ਕੁੱਟਮਾਰ ਹੋਈ ਆ?
ਸਤਪਾਲ ਸਿੰਘ।
ਪੂਰਾ ਮਾਮਲਾ ਕੀ ਆ?
ਅਸੀਂ ਕੰਮ ਤੋਂ ਜਾ ਰਿਹਾ ਗਿਆ ਸੀਗਾ ਜੀ ਘਰੇ, ਜਾ ਕੇ ਮੈਂ ਤੇ ਕਹਿ ਕੇ ਤੇ ਮੈਂ ਅੰਦਰ ਵੜ ਗਿਆ ਜੀ ਘਰੇ। ਮਾਤਾ ਵਰਗੀਆਂ ਰੋਟੀਆਂ ਲਾਈ ਜਾਂਦੀਆਂ ਸੀ ਤੰਦੂਰ ਕੋਲੇ ਅਤੇ ਮੈਂ ਅਗਾਂਹ ਅੰਦਰ ਵੜ ਗਿਆ ਸੀਗਾ ਜੀ। ਜਦੋਂ ਆਉਣ ਸਾਰ ਹੀ ਇਹਨੇ ਅੰਦਰ ਵੜਨ ਸਾਰ ਹੀ ਜਦੋਂ ਮੈਂ ਵੇਖ ਲਿਆ ਤਾਂ ਇਹਨੇ ਮੇਰੇ ਕਿਰਪਾਨ ਮਾਰੀ ਜੀ ਹੱਥ 'ਤੇ।
ਨਹੀਂ, ਰੌਲਾ ਕਿੱਥੋਂ ਸ਼ੁਰੂ ਹੋਇਆ? ਤੁਹਾਡਾ ਪੂਰਾ ਮਾਮਲਾ ਕੀ ਸੀ?
ਰੌਲਾ ਇਹਨੇ ਜੀ ਸਾਨੂੰ ਉਹ ਮਿਲਣਾ ਸੀਗਾ ਜੀ ਥਾਂ ਦਾ। ਕੱਲ੍ਹ ਨੂੰ ਸਾਨੂੰ ਥਾਣੇ 'ਚ ਬੁਲਾਇਆ ਸੀਗਾ ਜੀ ਇੱਕ ਦਿਨ ਬਾਅਦ 'ਚ ਵਿੱਚ 14 ਤਰੀਕ ਨੂੰ। 14 ਤਰੀਕ ਨੂੰ ਉਹ ਕਹਿੰਦੇ ਸੀ ਵੀ ਤੁਸੀਂ 10 ਵਜੇ ਨੂੰ ਥਾਣੇ 'ਚ ਆਇਓ ਆਪਦੀ ਪੰਚਾਇਤ ਲੈ ਕੇ ਜੀ, ਅਤੇ ਅਸੀਂ ਉੱਥੇ ਜਾਣਾ ਸੀਗਾ ਜੀ। ਇਹੀ ਮਾਮਲਾ ਜੀ ਉਹਨਾਂ ਦਾ।
ਨਿਰਮਲਜੀਤ, ਇੱਕ ਜਿਹੜਾ ਹੈਗਾ ਥਰਾਜ ਪਿੰਡ ਤੋਂ ਬੂਟਾ ਸਿੰਘ, ਸਤਪਾਲ ਸਿੰਘ ਤੇਰੇ ਤੇ ਉੱਤੇ ਐਲੀਗੇਸ਼ਨ ਲਾਇਆ ਕਿ ਜਿਹੜੀ 13/5/2025 ਆ, ਉਹਦੇ 7:30 ਵਜੇ ਤਕਰੀਬਨ ਤੂੰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਦੀ ਮਾਰਕੁੱਟ ਕੀਤੀ ਆ ਕਿਰਪਾਨਾਂ ਨਾਲ, 20-25 ਬੰਦੇ ਸੀ ਤੁਹਾਡੇ ਨਾਲ। ਪੂਰਾ ਮਾਮਲਾ ਕੀ ਆ?
ਮਾਮਲਾ ਸਰ ਇਹ ਹੈਗਾ ਵੀ ਮੈਂ ਆਪਦੇ ਜਦੋਂ ਮੈਂ ਲੰਘਣਾ ਖੇਤ ਨੂੰ ਜੀ, ਉਹਨਾਂ ਦੇ ਬਾਰ ਮੂਹਰ ਦੀ ਮੇਰਾ ਲੰਘ ਆ ਜੀ। ਵੀ ਜਦੋਂ ਦੱਲੂ ਵਾਲੇ ਵੱਲ ਦੀ ਹੋ ਕੇ ਆਉਂਦੇ ਹਾਂ ਅਸੀਂ ਤਾਂ ਖੇਤ ਨੂੰ ਮੇਰੇ ਲਾਂਘਾ ਉੱਧਰ ਦੀ ਹੈ ਜੀ। ਉਹ ਮੈਂ ਪਹਿਲਾਂ ਵੀ ਰਪਟ ਦਿੱਤੀ ਸੀਗੀ ਜੀ ਜਗਸੀਰ ਸਾਹਿਬ ਨੂੰ। ਇੱਕ ਦਿਨ ਪਹਿਲਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਭੰਨਿਆ ਸੀਗਾ ਜੀ, ਮੇਰਾ ਖੜੇ ਦਾ। ਮੈਨੂੰ ਮੇਰੇ ਉੱਥੋਂ ਚਾਚੇ ਦਾ ਮੁੰਡਾ ਲੈ ਕੇ ਗਿਆ ਗਾ ਆ ਕੇ ਮੋਟਰਸਾਈਕਲ 'ਤੇ, ਤਾਂ ਮੈਂ ਆਹ ਰਪਟ ਦਿੱਤੀ ਸੀਗੀ ਜੀ ਉਹਨਾਂ 'ਤੇ। ਉਹ ਜਗਸੀਰ ਸਰ ਨੇ ਸਤਨਾਮ ਸਿੰਘ ਨੂੰ ਫੋਨ ਲਾਇਆ ਸੀਗਾ ਵੀ ਤੁਹਾਡੇ 'ਤੇ ਰਪਟ ਆਈ ਆ, ਤੁਸੀਂ ਇੱਥੇ ਆ ਕੇ ਮਿਲੋ। ਉਹਨਾਂ ਨੇ ਉੱਦੇ ਇਹ ਬਹਾਨਾ ਲਾਇਆ ਜੀ ਵੀ ਅਸੀਂ ਦੂਜੇ ਦਿਨ ਆ ਕੇ 4 ਵਜੇ ਮਿਲਾਂਗੇ, ਬਈ ਸਾਨੂੰ ਕੰਮ। ਚਲੋ ਮੈਂ ਉੱਥੋਂ ਬਾਅਦ 'ਚ ਪਿੰਡ ਚਲਿਆ ਗਿਆ ਜੀ ਅਤੇ ਮੈਂ ਸ਼ਾਮ ਨੂੰ ਆਪਦੇ ਪਿੰਡੋਂ ਖੇਤੋਂ ਆ ਰਿਹਾ ਸੀ, ਘਰ ਨੂੰ ਜੀ। ਜਦੋਂ ਘਰ ਨੂੰ ਆ ਰਿਹਾ ਸੀ, ਇਹਨਾਂ ਨੇ ਕੋਲ ਪਹਿਲਾਂ ਹੀ ਵੇਟ ਕਰ ਰਹੇ ਸੀ ਮੇਰੀ। ਇਹਦੀ ਮੰਮੀ ਆ ਜਿਹੜੀ ਇੱਕ ਲੇਡੀ, ਜਿਹਦਾ ਮੈਨੂੰ ਪਤਾ ਨਹੀਂ ਉਹ ਕੀ, ਉਹ ਸੀਮਾ ਕਿ ਕੀ ਉਹਦਾ ਨਾਂ ਜੀ, ਉਹ ਦੋਨੇ ਜਾਣੀਆਂ। ਜਦੋਂ ਪਤਾ ਲੱਗ ਗਿਆ ਵੀ ਉਹ ਆ ਰਿਹਾ ਜੀ, ਤੇ ਇੱਕ ਮੇਰੇ ਨਾਲ ਹੋਰ ਮੁੰਡਾ ਸੀਗਾ, ਇਹਨਾਂ ਦੋਨਾਂ ਨੇ ਕੀ ਕੀਤਾ ਜੀ, ਆ ਕੇ ਸਾਡੇ ਤੇ ਹਮਲਾ ਕਰਤਾ। ਸਤਨਾਮ ਕੋਲ ਕਿਰਪਾਨ ਸੀਗੀ ਜੀ, ਦੂਜੇ ਕੋਲ ਗੜਾਸਾ ਸੀਗਾ ਜੀ। ਇਹਨਾਂ ਨੇ ਆ ਕੇ ਜਦੋਂ ਹਮਲਾ ਕੀਤਾ, ਮੇਰੇ ਇੱਥੇ ਕਿਰਪਾਨ ਮਾਰੀ ਜੀ ਸਤਨਾਮ ਸਿੰਘ ਨੇ, ਇੱਥੇ ਮੇਰੇ ਗੜਾਸਾ ਵੱਜਿਆ। ਜਦੋਂ ਕਿਰਪਾਨ ਮਾਰਦੀ ਮੈਂ ਫੜ ਲਈ ਜੀ ਉਹ ਤੋਂ, ਜਦੋਂ ਇੱਥੇ ਮਾਰੀ ਥੱਲੇ ਵੱਜੀ, ਮੈਂ ਉਹ ਤੋਂ ਕਿਰਪਾਨ ਫੜ ਲਈ। ਉਸ ਤੋਂ ਬਾਅਦ ਕਰਦੇ ਕਰਾਉਂਦੇ ਚਲੋ ਅਸੀਂ ਇੱਕ ਦੂਜੇ ਨਾਲ ਜੱਫੋ ਜੱਫੀ ਹੁੰਦੇ ਅਸੀਂ ਆਪਸ ਵਿੱਚ ਜੀ, ਇਹ ਅੰਦਰ ਵੜ ਗਏ ਜੀ, ਇਹਨਾਂ ਦੀ ਮਾਤਾ ਲੈ ਗਈ ਘਰੇ ਇਹਨਾਂ ਨੂੰ। ਅਸੀਂ ਉੱਥੋਂ ਮੋਟਰਸਾਈਕਲ ਚੱਕਿਆ ਜੀ ਤੇ ਅਸੀਂ ਆਪਦੇ ਘਰ ਨੂੰ ਆ ਗਏ। ਮੇਰੇ ਸੱਟਾਂ ਵੱਜੀਆਂ, ਮੈਂ ਘਰੇ ਆ ਕੇ ਆਪਦੇ ਮੁੜ ਕੇ ਮੈਂ ਬਾਘੇ ਪੁਰਾਣੇ ਸਿਵਲ ਹਸਪਤਾਲ 'ਚ ਦਾਖਲ ਹੋਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਮੋਗੇ ਰੈਫਰ ਕਰਤਾ, ਮੈਂ ਮੋਗੇ ਦਾਖਲ ਹੋ ਗਿਆ।
ਜੀ।
ਇਹਨਾਂ ਦਾ ਮੈਨੂੰ ਮਾਰਨ ਦਾ ਮਸਲਾ ਇਹ ਹੈ ਜੀ ਵੀ ਮੈਂ ਚੈੱਕ ਲਾਇਆ ਸੀਗਾ ਜੀ ਇਹ ਤੋਂ, ਮੈਂ ਬੂਟਾ ਸਿੰਘ ਤੋਂ 4 ਲੱਖ ਰੁਪਈਆ ਲੈਣਾ ਸੀਗਾ। ਉਹ ਪਹਿਲਾਂ ਮੈਨੂੰ ਲਾਰੇ ਲਾਉਂਦਾ ਰਿਹਾ ਵੀ ਦਿੰਨਾ ਮੈਂ ਕਰਦਾ ਜੀ। ਮੈਂ 4 ਲੱਖ ਰੁਪਈਏ ਦਾ ਚੈੱਕ ਲੈਣਾ ਸੀਗਾ ਤੋਂ ਮੈਂ ਅਦਾਲਤ ਕੋਰਟ 'ਚ ਉੱਥੇ ਕੇਸ ਲਾਇਆ ਸੀ ਬਾਘਾ ਪੁਰਾਣਾ ਜੀ। ਉੱਥੇ ਜੱਜ ਸਾਹਿਬ ਨੇ ਇਹਨੂੰ ਸਜ਼ਾ ਸੁਣਾਤੀ ਜੀ। ਉਹਦੇ ਵਿੱਚ ਇਹ ਵੀ ਯਾਨੀ ਕਿ ਸਜ਼ਾ ਦੇ ਵਿੱਚ ਹੋ ਗਿਆ ਸੀਗਾ ਜੀ। ਅਤੇ ਜਦੋਂ ਇਹਨਾਂ ਦੀ ਇਹੀ ਗੱਲ ਮਿੱਥੀ ਵੀ ਸੀ ਵੀ ਅਸੀਂ ਸਜ਼ਾ ਤਾਂ ਕੱਟਣੀ ਹੀ ਕੱਟਣੀ ਆ ਅਤੇ ਅਸੀਂ ਇਹਨੂੰ ਮਾਰ ਕੇ ਹੀ ਕੱਟ ਕੇ ਆਵਾਂਗੇ। ਮੈਨੂੰ ਧਮਕੀਆਂ ਦਿੰਦੇ ਸੀ ਬਈ ਤੂੰ ਕੇਸ ਵਾਪਸ ਲੈ, ਨਹੀਂ ਤੈਨੂੰ ਅਸੀਂ ਮਾਰ ਦਿਆਂਗੇ। ਮੇਰੇ ਕੋਲ ਮੋਬਾਇਲ ਦੇ ਵਿੱਚ ਰਿਕਾਰਡਿੰਗ ਵੀ ਆ ਜੀ। ਹੁਣ ਵੀ ਹਜੇ ਲੜਾਈ ਸਾਡੀ ਹੋ ਗਈ, ਉਸ ਤੋਂ ਬਾਅਦ ਬਾਵਜੂਦ ਮੇਰੇ ਕੋਲ ਰਿਕਾਰਡਿੰਗ ਦੇ ਵਿੱਚ ਵੀਡੀਓ ਰਿਕਾਰਡਿੰਗ ਵੀ ਆ। ਇਹਦੇ ਛੋਟਾ ਮੁੰਡਾ ਜਿਹੜਾ ਉਹਦਾ ਨਾਂ ਨਹੀਂ ਮੈਂ ਜਾਣਦਾ ਜੀ, ਪ੍ਰਵਿੰਦਰ ਨਹੀਂ, ਪ੍ਰਵਿੰਦਰ ਨਹੀਂ, ਦੂਜਾ ਛੋਟਾ ਮੁੰਡਾ ਜੀ ਉਹਦਾ, ਉਹ ਮੁੰਡੇ ਨੇ ਦੱਸਿਆ, ਉਹ ਰਿਕਾਰਡਿੰਗ ਵੀ ਆ ਮੇਰੇ ਕੋਲ। ਬਾਅਦ 'ਚ ਫੇਰ ਵੀ ਕਿਸੇ ਨੂੰ ਇਹ ਮੇਰੀਆਂ ਸਫਾਰੀਆਂ ਦੇਈ ਜਾਂਦੇ ਆ ਵੀ ਉਹਦੇ ਅਸੀਂ ਮਾਰਨਾ, ਉਹਨੂੰ ਕੁੱਟਣਾ, ਤੂੰ ਦੱਸ ਸਾਥੋਂ ਕਿੰਨੇ ਪੈਸੇ ਲਏਗਾ। ਉਹ ਮੇਰੇ ਕੋਲ ਰਿਕਾਰਡਿੰਗ ਵੀ ਆ। ਬੇਨਤੀ ਕੀਤੀ ਜਾਂਦੀ ਹੈ ਵੀ ਉਹ ਵੀ ਨਾਲ ਚਲਾਈ ਜਾਵੇ।